ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਦਲਜੀਤ ਸਿੰਘ ਭੋਲਾ ਜਿੰਦਾਬਾਦ! ਦਲਜੀਤ ਸਿੰਘ ਭੋਲਾ ਜਿੰਦਾਬਾਦ! ਆਮ ਆਦਮੀ ਪਾਰਟੀ! ਵਿੱਕੀ ਬਾਈ ਜਿੰਦਾਬਾਦ! ਵਿੱਕੀ ਬਾਈ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਪੱਪੀ ਪ੍ਰੈਸ਼ਰ ਜਿੰਦਾਬਾਦ! ਪੱਪੀ ਪ੍ਰੈਸ਼ਰ ਜਿੰਦਾਬਾਦ! ਵੀਡੀਓ ਬਣਾ ਲਈ ਆਪਣੀ।
ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ ਭਗਵੰਤ ਸਿੰਘ ਮਾਨ
ਜਿੰਦਾਬਾਦ! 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 ਜਿੰਦਾਬਾਦ!
ਕੇਜਰੀਵਾਲ।
ਦੇ ਕੰਮ ਦੇਖਦੇ ਹੋਏ, ਭਗਵੰਤ ਸਿੰਘ ਮਾਨ ਜੀ ਦੇ 2 ਸਾਲ ਦੇ ਕੰਮ ਦੇਖਦੇ ਹੋਏ, ਸ਼੍ਰੀ ਅਰਵਿੰਦ ਕੇਜਰੀਵਾਲ ਦੀ ਜਿਹੜੀ ਸੋਚ ਹੈ, ਮਤਲਬ ਕਿ ਦੇਸ਼ ਨੂੰ ਅੱਗੇ ਲਿਜਾਣ ਵਾਸਤੇ, ਉਹਨਾਂ ਨੂੰ ਦੇਖਦੇ ਹੋਏ ਅੱਜ ਹਰ ਆਮ ਆਦਮੀ ਔਰ ਯੂਥ ਵਾਲੇ ਖਾਸ ਕਰਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ ਔਰ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਵਾਸਤੇ ਅੱਜ ਸਪੋਰਟ ਕਰ ਰਹੇ ਨੇ ਔਰ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਵੱਡਾ ਬਲ ਮਿਲੂਗਾ ਔਰ ਇਹਦੇ ਨਾਲ ਅਸ਼ੋਕ ਪਰਾਸ਼ਰ ਪੱਪੀ ਜੀ ਦੀ ਜਿੱਤ ਯਕੀਨੀ ਬਣ ਚੁੱਕੀ ਹੈ। ਔਰ ਤੁਸੀਂ ਦੇਖਿਆ ਵੀ ਛੋਟੀਆਂ ਛੋਟੀਆਂ ਮੀਟਿੰਗਾਂ ਰੱਖਦੇ ਆ ਤੇ ਰੈਲੀ ਦਾ ਰੂਪ ਧਾਰਨ ਕਰ ਰਹੇ ਨੇ ਔਰ ਨੌਜਵਾਨ ਬਹੀਰਾਂ ਕੱਤ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਔਰ ਜੇ ਮਾੜੀ ਜਿਹੀ ਆਵਾਜ਼ ਉਠਾਉਂਦੇ ਆ, ਆਵਾਜ਼ ਗੱਲ ਕਰਦੇ ਆ ਵੀ ਆਓ ਅੱਜ ਮੀਟਿੰਗ ਆ ਜਾਂ ਮੋਟਰਸਾਈਕਲ ਰੈਲੀ ਆ, ਤੇ ਆਪਣੇ ਆਪ ਹਜੂਮ ਬਣਾ ਕੇ ਲੋਕ ਅੱਜ ਆਮ ਆਦਮੀ ਪਾਰਟੀ ਸਪੋਰਟ ਕਰਨ ਆ ਰਹੇ ਨੇ। ਇਹ ਤੋਂ ਪਤਾ ਲੱਗ ਰਿਹਾ, ਇਹ ਤੋਂ ਮਤਲਬ ਕਿ ਸਿੱਧ ਹੋ ਚੁੱਕਿਆ, ਸਾਬਤ ਹੋ ਚੁੱਕਿਆ ਵੀ 2 ਸਾਲ ਦੀ ਜਿਹੜੀ ਸਰਕਾਰ ਆ ਮਾਨ ਸਾਹਿਬ ਦੀ, ਉਹਦੇ ਤੋਂ ਲੋਕ ਇੰਨੇ ਖੁਸ਼ ਨੇ। ਜ਼ੀਰੋ ਬਿੱਲ ਦੀ ਗੱਲ ਕਰਦੇ ਆ, ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਆ, ਕਰੋੜ ਰੁਪਇਆ ਫੌਜੀਆਂ ਦੀ ਗੱਲ ਕਰਦੇ ਆ, ਸਕੂਲਾਂ ਦੀ ਗੱਲ ਕਰਦੇ ਆ। ਅੱਜ ਉਹ ਪਹਿਲੀ ਵਾਰੀ ਹੋਇਆ ਸਾਡੇ ਪੰਜਾਬ ਦੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਪੰਜਾਬ ਨੂੰ ਦਿੱਤਾ ਤੇ ਅੱਜ ਸਾਰਾ ਪੰਜਾਬ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਮਾਨ ਨਾਲ ਖੜਾ ਵਾ।
ਲੱਗ ਰਿਹਾ ਕਿ ਸਰ, ਭਾਜਪਾ ਦੇ ਜਿਹੜੇ ਵੱਡੇ ਆਗੂ ਹੈਗੇ ਨੇ, ਅੱਜ ਜੋਗੀ ਸਾਹਿਬ ਉਹ ਇੱਥੇ ਰੈਲੀ ਕਰ ਰਹੇ ਨੇ, ਆਪਣਾ ਉਹਨਾਂ ਦਾ ਫੈਕਟਰ ਚੱਲੂਗਾ? ਕਿਉਂਕਿ ਪ੍ਰਵਾਸੀ ਮਜ਼ਦੂਰਾਂ ਨੂੰ ਜਾਂ ਪ੍ਰਵਾਸੀ ਭਾਈਚਾਰੇ ਨੂੰ ਇਕੱਠਾ ਕਰਕੇ ਉਹਨਾਂ ਨੇ ਇੱਕ ਆਹ ਨਵਾਂ ਹਥਕੰਡਾ ਜਿਹੜਾ ਅਪਣਾਇਆ।
ਜਿਸ ਨੇ ਪੰਜਾਬ ਦਾ ਪਾਣੀ ਪੀ ਲਿਆ, ਉਹ ਬਹੁਤ ਸੂਝਵਾਨ ਤੇ ਸਮਝਦਾਰ ਹੈ। ਅੱਜ ਚਾਹੇ ਜੋਗੀ ਆਵੇ ਤੇ ਚਾਹੇ ਰੋਗੀ ਹੋਵੇ, ਚਾਹੇ ਬੜਿੰਗ ਹੋਵੇ, ਚਾਹੇ ਤੜਿੰਗ ਹੋਵੇ ਤੇ ਚਾਹੇ ਬਿੱਟੂ ਹੋਵੇ, ਚਾਹੇ ਸਿੱਟੂ ਹੋਵੇ, ਕਿਸੇ ਨੇ ਨਹੀਂ ਸੁਣਨੀ, ਕਿਉਂਕਿ 2022 ਦੇ ਵਿੱਚ ਪੰਜਾਬੀਆਂ ਨੇ ਇੱਕ ਇਤਿਹਾਸਕ ਸਰਕਾਰ ਬਣਾ ਕੇ ਔਰ ਆਮ ਆਦਮੀ ਪਾਰਟੀ ਦੀ 92 ਸੀਟਾਂ ਦੇ ਕੇ ਇਹਨਾਂ ਨੂੰ ਦੱਸਤਾ ਵੀ 74 ਸਾਲ ਤੋਂ ਤੁਸੀਂ ਕੁਝ ਕੀਤਾ ਨਹੀਂ, ਪੰਜਾਬ ਲੁੱਟਿਆ, ਲੁੱਟ ਦੂਰ ਕੀਤੀ ਹੈ। ਔਰ ਜਿਹੜੇ ਇਹਦੇ ਚੇਲੇ ਰਹਿ ਗਏ, ਇਹਨਾਂ ਦੇ ਜਿਹੜੇ ਵੱਡੇ ਲੀਡਰਾਂ ਦੇ ਚੇਲੇ, ਬਾਦਲਾਂ ਵਰਗੇ, ਕੈਪਟਨਾਂ ਵਰਗੇ, ਜਿਹੜੇ ਸੁਖਬੀਰ ਵਰਗਿਆਂ ਦੇ ਚੇਲੇ ਰਹਿ ਗਏ, ਹਰਾਏ ਨਾ ਪੰਜਾਬੀਆਂ ਨੇ, ਹਰਾਏ ਕਿ ਨਾ ਹਰਾਏ? ਤੇ ਉਹਨਾਂ ਦੇ ਚੇਲੇ ਇਸ ਵਾਰੀ ਸਾਫ਼ ਹੋ ਜਾਣਗੇ। ਝਾੜੂ ਵਾਲਾ 1 ਨੰਬਰ ਬਟਨ ਦੱਬ ਕੇ ਇਸ ਵਾਰੀ ਚੰਗੀ ਤਰ੍ਹਾਂ ਸਫਾਈ ਹੋ ਜਾਣੀ ਆ। ਤੇ ਸਪੀਡ ਜਿਹੜੀ ਸਫਾਈ ਦੀ ਸਪੀਡ, ਜਿਹੜੀ ਸਫਾਈ ਕਰਨ ਵਾਸਤੇ ਝਾੜੂ ਵਾਲਾ ਬਟਨ ਦੱਬਿਆ ਸੀ 2022 ਦੇ ਵਿੱਚ, ਉਹਦੀ ਸਪੀਡ ਬੁਲਟ ਟ੍ਰੇਨ ਵਾਲੀ ਬਣਨੀ ਆ, 500 ਕਿਲੋਮੀਟਰ ਦੀ ਸਪੀਡ ਬਣਨੀ ਹੈ 1 ਜੂਨ ਤੋਂ ਬਾਅਦ। ਔਰ ਪੰਜਾਬ ਤੇ ਫਿਰ ਦੇਸ਼, ਔਰ ਦੇਸ਼ ਦੇ ਵਿੱਚ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ। ਔਰ ਜੋ ਮਾਹੌਲ ਆਮ ਆਦਮੀ ਪਾਰਟੀ ਦੇ ਹੱਕ 'ਚ ਆ, ਤੇ ਸਾਰੇ ਸਾਰੇ ਐਮਪੀ ਆਮ ਆਦਮੀ ਪਾਰਟੀ ਦੇ ਜਿੱਤ ਰਹੇ ਨੇ ਔਰ ਜਿੱਤ ਕੇ ਚਾਬੀ ਆਮ ਆਦਮੀ ਪਾਰਟੀ ਦੇ ਹੱਥ ਹੋਊਗੀ। ਔਰ ਜਿੱਥੇ ਪੰਜਾਬ ਦੇ ਵਿੱਚ 3 ਸਾਲ ਦੀ ਸਰਕਾਰ ਆ ਸਾਡੀ।